ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ Malwa Punjab ਨਿਊਜ਼। ਅਸੀਂ ਖੜੇ ਹਾਂ ਖਨੌਰੀ ਬਾਰਡਰ ਤੇ, ਜਿੱਥੇ 21 ਫਰਵਰੀ ਦੇ ਜੋ ਉੱਥੇ ਮਤਲਬ ਦ੍ਰਿਸ਼ ਹੋਇਆ ਸੀ, ਜੋ ਹਾਦਸੇ ਹੋਏ ਸੀ, ਤੁਸੀਂ ਸਾਰਿਆਂ ਨੇ ਦੇਖੇ ਹੋਣੇ। ਉਹਦੇ ਵਿੱਚ ਸਾਡਾ ਇੱਕ ਨੌਜਵਾਨ ਸੀ ਜਿਹੜਾ ਪ੍ਰਿਤਪਾਲ ਸਿੰਘ ਜੀ, ਹਰਿਆਣਾ ਪੁਲਿਸ ਵੱਲੋਂ ਉਹਨੂੰ ਬੋਰੀ 'ਚ ਪਾ ਕੇ ਇੱਥੋਂ ਲੈ ਗਏ ਸੀ। ਉਹਦਾ ਪਹਿਲਾਂ ਦਾ ਕੋਈ ਪਤਾ ਨਹੀਂ ਲੱਗਿਆ, ਬਾਅਦ 'ਚ ਪਤਾ ਲੱਗਿਆ ਹੈਗਾ ਕਿ ਰੋਹਤਕ ਦੀ PGI 'ਚ ਉਹਨੂੰ ਐਡਮਿਟ ਕਰਾਇਆ ਗਿਆ ਸੀ। ਅੱਜ ਸਾਨੂੰ ਪਤਾ ਲੱਗਿਆ ਹੈ ਕਿ ਉਹਨੂੰ ਉੱਥੋਂ ਰੈਫਰ ਕਰਕੇ ਪੰਜਾਬ ਦੇ ਹਵਾਲੇ ਕਰਤਾ, ਜਿੱਥੇ ਕਿ PGI ਚੰਡੀਗੜ੍ਹ
ਤੋਂ PGI ਚੰਡੀਗੜ੍ਹ ਲੈ ਕੇ ਜਾ ਰਹੇ ਹਾਂ। ਅਸੀਂ ਸਾਰੇ ਹੀ ਸਮੁੱਚੀ ਕਿਸਾਨ ਜਥੇਬੰਦੀਆਂ ਨੂੰ ਅਤੇ ਸਮੁੱਚੇ ਹੀ ਸਾਰੇ ਜਿਹੜੇ ਲੀਡਰ ਸਾਹਿਬਾਨ ਨੇ ਪੰਜਾਬ ਅਤੇ ਕੁਝ ਹਰਿਆਣਾ ਦੇ, ਜਿਨ੍ਹਾਂ ਨੇ ਸਾਡੀ ਬਹੁਤ ਖੁੱਲ੍ਹ ਕੇ ਮਦਦ ਕੀਤੀ ਇਸ ਕੰਮ ਦੇ ਵਿੱਚ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਮੁੱਚੀ ਕਿਸਾਨ ਜਥੇਬੰਦੀਆਂ ਦਾ ਅਤੇ ਬਲਦੇਵ ਸਿੰਘ ਸਿਰਸਾ ਦਾ ਖਾਸ ਤੌਰ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਲਗਾਤਾਰ ਸਾਡੇ ਨਾਲ ਰਹੇ ਅਤੇ ਸਾਨੂੰ PGI ਰੋਹਤਕ ਤੋਂ ਰੈਫਰ ਕਰਾਉਣ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਪਰਿਵਾਰ ਵੱਲੋਂ, ਅਸੀਂ ਸਾਰੇ ਨਗਰ ਵੱਲੋਂ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਇਸੇ ਤਰੀਕੇ ਉਹ ਸਮਾਜ ਦੀ ਸੇਵਾ ਕਰਦੇ ਰਹਿਣ।
ਪਰਸੋਂ ਸਾਡੇ ਉੱਤੇ ਨਾ
ਹਾਂ, ਹਾਂ, ਠੀਕ ਹੈ।
ਦੂਸਰਾ ਹੈ।
ਹਾਂਜੀ, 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 ਇੱਥੇ ਆ।
ਸਰਪੰਚ ਸਾਹਿਬ, ਤੁਸੀਂ ਆਓ।
ਆ ਗਿਆ ਜੀ, ਆ ਗਿਆ।
ਆਰਾਮ ਨਾਲ ਚੜਾਇਓ ਜੀ। ਪਰਸੋਂ ਸਾਡੇ ਉੱਤੇ ਨਾ।
ਹਾਂ, ਹਾਂ, ਠੀਕ
ਹੈ। ਕਿ ਕੀ ਹੋਇਆ ਔਰ ਕੌਣ ਲੈ ਕੇ ਆ ਰਿਹਾ ਹੈਗਾ। ਬਾਈ ਜੀ, ਕੀ ਨਾਂ ਹੈਗਾ ਜੀ ਆਪਣੇ?
ਮਨਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਨਵਾਂਗਾਂਓ ਹੀ ਹੈ।
ਅੱਛਾ, ਜਿਹੜਾ ਤੁਹਾਡੇ ਪਿੰਡ ਦਾ ਪ੍ਰਿਤਪਾਲ ਸੀ, ਕੁਝ ਦਿਨ ਪਹਿਲਾਂ 21 ਤਰੀਕ ਨੂੰ ਹਰਿਆਣਾ ਪੁਲਿਸ ਦੀ ਜਿਹੜੀ ਪੁਲਿਸ ਸੀ, ਉਹ ਬੋਰੀ 'ਚ ਪਾ ਕੇ ਮਤਲਬ ਉਹਨੂੰ ਲੈ ਗਏ ਸੀ, ਉਹਦੀ ਕੁੱਟਮਾਰ ਕੀਤੀ ਹੈ ਜੀ।
ਬਹੁਤ ਜ਼ਿਆਦਾ ਕੀਤੀ ਹੈ।
ਰੋਹਤਕ 'ਚ ਉਹਨੂੰ ਐਡਮਿਟ ਕਰਵਾ ਦਿੱਤਾ ਸੀ, ਹੁਣ ਉਹਦੇ ਕੀ ਹਾਲਾਤ ਨੇ?
ਹਾਲਾਤ ਤਾਂ ਬਹੁਤ ਮਾੜੇ ਹਨ ਜੀ ਉਹਦੇ ਵਿਚਾਰੇ ਦੇ।
ਹਾਂਜੀ।
ਉਹਨੂੰ ਵੇਖ ਲਓ, ਆਕਸੀਜਨ ਨਹੀਂ, 3 ਦਿਨ ਹੋ ਗਏ, ਸਰਕਾਰ ਨੇ ਆਕਸੀਜਨ ਤੱਕ ਨਹੀਂ ਲਾਈ, ਜਬਾੜਾ ਤੱਕ ਤੋੜਤੇ ਸਾਰੇ, 32 ਦੇ ਉਤਲੇ ਦੰਦ ਆ ਸਾਰੇ ਤੋੜਤੇ ਜੀ ਉਹਦੇ। ਆਹ ਜਬਾੜਾ ਇੱਥੋਂ ਤੋੜਤਾ, ਫ੍ਰੈਕਚਰ ਹੋ ਗਿਆ, ਬਾਂਹ ਫ੍ਰੈਕਚਰ ਹੋ ਗਈ, ਲੱਤ ਦੋ ਥਾਂ ਲੱਤ ਤੋੜਤੀ ਜੀ। ਬਹੁਤ ਬੁਰਾ ਹਾਲ ਕੀਤਾ ਜੀ ਉਹਦਾ। ਚਲੋ ਅੱਜ ਕਿਸਾਨ ਯੂਨੀਅਨ ਜਥੇਬੰਦੀਆਂ ਨਾਲ ਦੂਜਾ ਸਰਸਾ ਜੀ ਦੇ ਮਿਹਨਤ ਸਦਕਾ ਅੱਜ ਉੱਥੋਂ ਪਰਮਿਸ਼ਨ ਮਿਲ ਗਈ ਹੈ ਤੇ ਉਹਨੂੰ ਲੈ ਕੇ PGI ਮੋਹਾਲੀ ਸ਼ਿਫਟ ਕਰਨ ਲੱਗੇ ਨੇ।
ਅੱਛਾ, ਕਦੋਂ ਗੱਲ ਹੋਈ ਹੈ ਤੁਹਾਡੀ ਜੀ?
ਹਾਂਜੀ। ਮੇਰੀ ਆ ਹੁਣੇ ਬਸ ਜਸਟ ਹੀ 5 ਮਿੰਟ ਹੋ ਗਏ ਜੀ।
ਕਿਹਦੇ ਨਾਲ ਗੱਲ ਹੋਈ ਹੈ ਜੀ?
ਸਾਡੇ ਹੀ ਦੂਜਾ ਯੂਨੀਅਨ ਦਾ ਬੰਦਾ ਹੀ ਨਾਲ ਹੀ ਉੱਥੇ ਗਏ ਹੋਏ ਆ, ਕੱਲ੍ਹ ਦੇ ਉੱਥੇ ਹਾਂ ਜੀ।
ਅੱਛਾ ਜੀ।
ਉਹਨਾਂ ਨਾਲ ਗੱਲ ਹੋਈ ਹੈ ਜੀ, ਨਾਲ ਪਰਿਵਾਰਕ ਮੈਂਬਰ ਨੇ, ਉਹ ਸਾਰੇ ਲੈ ਕੇ ਆ ਰਹੇ ਨੇ ਜੀ ਉੱਥੇ।
ਅੱਛਾ ਜੀ।
ਹਾਂਜੀ।
ਤੁਸੀਂ ਹੁਣ ਸੰਤੁਸ਼ਟ ਹੋ?
ਹਾਂਜੀ ਹਾਂਜੀ, ਬਹੁਤ ਸੰਤੁਸ਼ਟ ਹਾਂ ਸਾਡੀ ਜਿਹੜੇ ਜਥੇਬੰਦੀ ਤੋਂ ਜੀ। ਮੈਂ ਬਲਦੇਵ ਸਿੰਘ ਸਰਸਾ ਜੀ ਦਾ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਬੜੀ ਹਿੰਮਤ ਮਾਰੀ ਕੱਲ੍ਹ ਦੀ ਜੀ। ਕੱਲ੍ਹ ਹੀ ਪਹਿਲਾਂ ਉੱਥੇ ਗਏ ਹਾਂ ਜੀ, ਦੂਜਾ ਹਾਈ ਕੋਰਟ, ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਤੇ ਫਿਰ ਕਰਕੇ ਫਿਰ ਜੀ ਦੂਜਾ ਮਹਾਰਾਜ ਕਿਰਪਾ ਨਾਲ ਉਹਨੂੰ ਲੈ ਕੇ ਆ ਰਹੇ।
ਉਹਦੇ ਤੇ ਸਾਰੇ ਇਹਨਾਂ।